ਇਹ ਆ ਗਿਆ ਵੀਰੋ ਮਾਹਲਾ ਵਾਲਾ ਰੋਡ ਸਾਰਾ ਹੀ, ਠੀਕ ਹੈ। ਇੱਧਰ ਵੀ ਕਹਿੰਦੇ ਪੰਚਾਇਤ ਦੇ ਦਰਖਤ ਦਰੁਖਤ ਲਾਏ ਸੀ, ਪੱਟ ਹੋ ਗਏ ਆ ਨਾ ਸਾਰੇ ਹੀ। ਉਹ ਮਾਹਲਾ ਰੋਡ ਬਾਕੀ ਦੇਖਦੇ ਆ ਜਾ ਕੇ। ਇੱਧਰ ਹੈਗਾ ਕਲੱਬ, ਆਹ ਵੀ ਕੂੜਾ ਸਿੱਟਿਆ, ਛੱਪੜ ਦੇਖੋ ਸਾਰਾ ਹੀ, ਠੀਕ ਹੈ। ਇਹ ਵੀ ਬਹੁਤ ਪੁਰਾਣਾ ਉਹ ਬੋਹੜ ਆ ਹਨਾ, ਇੱਥੇ ਬੈਠਣ ਨੂੰ ਬਣਾਇਆ ਹੋਇਆ ਏਦਾਂ। ਉਹ ਮੁੰਡੇ ਖੇਡ ਮਿਹਨਤ ਲਾ ਰਹੇ ਆ ਸਾਰੇ। ਦਰਖਤ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਸਾਰੇ। ਆਹ ਦੇਖੋ ਦਰਖਤ ਲੱਗੇ। ਨਹਿਰ ਵਾਲਾ ਵੀ ਵਧੀਆ ਹੋ ਗਿਆ, ਉੱਧਰ ਸਾਰੇ ਦਰਖਤ ਦਰੁਖਤ ਲੱਗੇ ਉਹ ਹਨਾ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਤੇ ਮਾਹਲਾ ਵਾਲੀ ਸੜਕ ਵੱਲ ਆਇਆ ਇੱਧਰ, ਠੀਕ ਹੈ। ਇੱਧਰ ਵੀ ਮੁਹੱਲਾ ਨਵਾਂ ਬਣ ਗਿਆ। ਆਹ ਸਾਰੇ ਦਰਖਤ ਹੀ ਦਰਖਤ ਆ। ਇੱਧਰ ਕਿਹੜੇ, ਇੱਧਰ ਪੰਚਾਇਤ ਨੇ ਦਰਖਤ ਲਾਏ ਸੀ ਮੇਰੇ ਖਿਆਲ ਨਾਲ, ਠੀਕ ਆ ਸਾਰੇ। ਆਹ ਦੇਖੋ ਇੱਥੇ ਵੀ ਵੱਢਿਆ, ਆ ਵੀ ਲੱਗਾ, ਇਹ ਵੀ ਵੱਢਿਆ ਆ, ਆ ਵੀ ਪੱਟੇ ਪੁੱਟੇ ਉਹ ਆ, ਠੀਕ ਆ। ਆਹ ਵੀ ਲੱਗਾ ਹੋਣਾ ਇੱਥੇ ਤੇ ਇੱਕ, ਸਹੀ ਆ। ਇੱਧਰ ਤਾਂ ਚਲੋ ਠੀਕ ਆ। ਆਹ ਕਾਹਦਾ ਲੱਗਾ ਆ? ਇਹ ਵੀ ਕਲੀਆਂ ਹੀ, ਪਤਾ ਨਹੀਂ ਕਾਹਦਾ, ਠੀਕ ਆ। ਆਹ ਦੇਖੋ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਆ ਸਾਰੇ। ਇੱਧਰ ਵੀ ਲੋਕ ਘੁੰਮਣ ਫਿਰਨ ਆਉਂਦੇ ਆ, ਠੀਕ ਆ। ਸਾਰਾ ਏਰੀਆ। ਬਲੌਗ ਨੂੰ ਸ਼ੇਅਰ ਕਰਿਓ ਵੀਰੋ, ਹਨਾ। ਆਹ ਤਾਂ ਖੰਭਾ ਸੱਟਿਆ ਆ, ਇੱਧਰ ਵੀ ਦਰਖਤ ਸਾਰੇ ਹੀ ਮਾਹਲਾ ਵਾਲੇ ਰੋਡ ਤੇ ਵਧੀਆ ਲੱਗੇ ਹੋਏ ਆ, ਹਨਾ। ਗੱਲ ਕੀ ਆ, ਵਿੱਚ ਪੱਟ ਕੇ ਸੁੱਟ ਦਿੰਦੇ ਦਰਖਤ, ਉਹ ਗਲਤ ਆ। ਦੇਖੋ ਆਹ ਵੱਢਿਆ ਇੱਕ ਦਰਖਤ ਸਾਰਾ ਹੀ, ਠੀਕ ਆ। ਆਹ ਵੀ ਵੱਢਿਆ ਆ, ਆਹ ਦੇ ਅੰਦਰ ਪਿਆ ਵਿੱਚ ਦੀ ਸਾਈਡ ਤੇ, ਠੀਕ ਆ। ਇੱਧਰ ਵੀ, ਇੱਧਰ ਤਾਂ ਲੱਗੇ ਹੋਏ ਆ, ਠੀਕ ਆ। ਪਰ ਅੱਧਾ ਇੱਥੇ ਕੁਰਸੀ ਲਾਈ ਹੋਈ ਆ। ਇੱਥੇ ਵੀ ਕੋਈ ਵੱਢਿਆ ਆ, ਆਹ ਦੇ ਕੁਰਸੀ ਲੱਗੀ, ਸੋਹਣੀ ਕਿੰਨੀ ਲੱਗਦੀ ਹੈ ਹਨਾ। ਇੱਥੋਂ ਮੁੜ ਜਾਈਏ ਆਪਾਂ ਅੱਗੇ ਨੂੰ, ਮਾੜਾ ਜਿਹਾ ਦੇਖ ਆਉਂਦੇ ਆ। ਉਹ ਵੀ ਲੱਗੇ ਹੋਏ ਆ ਬੂਟੇ ਸਾਰੇ। ਇੱਧਰ ਦੇਖੋ ਕਿੰਨੇ ਸੋਹਣੇ ਦਰਖਤ ਆ। ਮੁੜ ਜਾਈਏ ਇੱਥੋਂ। ਠੀਕ ਆ, ਵੀ ਸੋਹਣਾ ਦਰਖਤ ਪਤਾ ਨਹੀਂ ਕਾਹਦਾ ਆ ਹਨਾ। ਆਹ ਦੇਖੋ, ਆਹ ਵੀ ਪੱਟ ਕੇ ਸਿੱਟਿਆ ਆ। ਆਹ ਦੇਖੋ ਕਿੰਨੀ ਸੋਹਣੀ ਦੇਖ ਆ, ਪੱਟ ਕੇ ਵਿੱਚ ਨੂੰ ਸਿੱਟੀ ਹੋਆ, ਪਰ ਮਿੱਟੀ ਨਾ ਹੋਵੇ ਦੁਬਾਰਾ ਹਨਾ। ਆਹ ਦੇਖੋ ਬੈਠਣ ਨੂੰ ਕਿੰਨਾ ਸੋਹਣਾ ਬਣਾਇਆ ਹੋਇਆ, ਠੀਕ ਆ। ਜਿਹੜੇ ਘੁੰਮਣ ਵੀਰ ਆਉਂਦੇ ਆ ਉਹ ਵੀ।
ਠੀਕ ਆ, ਆਹ ਪੰਚਾਇਤ ਨੇ ਲਾਏ ਲੱਗਦੇ ਮੈਨੂੰ, ਕਹਿੰਦੇ ਸੀ ਬੂਟੇ ਲਾਏ ਹੋਏ ਆ। ਠੀਕ ਆ, ਇੱਧਰ ਵੀ ਆ ਦੇਖੋ ਸਾਰਾ ਹੀ। ਆਹ ਜਿਹੜੇ ਪੱਟ ਕੇ ਸਿੱਟੇ ਹੋਏ ਆ ਨਾ ਵਿੱਚ, ਇਹ ਗਲਤ ਆ ਯਾਰ। ਠੀਕ ਆ, ਆਹ ਦੇ ਆ ਵੀ ਪੱਟ ਕੇ ਸਿੱਟੇ ਹੋਏ ਆ ਸਾਰੇ ਬੂਟੇ। ਠੀਕ ਆ, ਇੱਥੇ ਵੀ ਲੱਗੇ ਹੋਣੇ ਆ ਜੇ ਪੰਚਾਇਤ ਨੇ ਲਾਏ ਸੀ ਹਨਾ, ਸਾਰੇ ਸਾਰੇ ਪੱਟ ਕੇ। ਯਾਰ ਉਦਾਂ ਆਪਾਂ ਕਹੀ ਜਾਂਦੇ ਵਾਤਾਵਰਨ ਬਚਾਓ, ਇਹ ਗਲਤ ਆ ਨਾ। ਜਿਹੜੇ ਬੂਟੇ ਲੱਗੇ ਹੋ ਉਹ ਨਾ ਪੱਟੋ ਮੇਰਾ ਭਰਾ, ਜਿੰਨਾ ਵੀ ਦੂਜਾ ਆ ਹਨਾ। ਵਾਤਾਵਰਨ ਬਚਾਓ ਪਰ ਉਸ ਦੂਜਾ ਨਾ ਕਰੋ ਹਨਾ, ਬੂਟੇ ਨਾ ਪੱਟੋ ਵੀਰੋ। ਠੀਕ ਆ, ਇਹ ਕਹਿੰਦੀ ਯਾਰ ਆਹ ਜਿਹੜੀ ਦੇਗ ਵਗੈਰਾ ਇਹਦਾ ਆਪਣਾ ਜਿੱਦਾਂ ਕਹਿ ਦਈਏ ਫਿਲਟਰ ਕਰਕੇ ਹਵਾ ਦਿੰਦੇ ਆ ਇਹ ਵੀਰੋ। ਜਿਹੜੇ ਬੂਟੇ ਲੱਗੇ ਹੋਏ ਆ, ਬੋਹੜ ਹੋ ਗਈ ਆ, ਦੇਗ ਹੋ ਗਈ, ਹੋਰ ਜਿੰਨੇ ਵੀ ਆ ਨਾ, ਇਹ ਆਪਣੇ ਫਿਲਟਰ ਕਰਕੇ ਆ। ਦੇਖੋ ਤੁਸੀਂ ਜਿਹੜੇ ਬੂਟੇ ਪੱਟੇ ਹੋਏ ਆ, ਜਿੰਨੇ ਪਹਿਲਾਂ ਦਰਖਤ ਜਿਹੜੇ ਹਵਾ ਫਿਲਟਰ ਕਰਦੇ ਸੀ, ਉਹ ਵੀ ਪੱਟ ਕੇ ਪਰੇ ਮਾਰੇ, ਉਹਦੇ ਕਰਕੇ ਬਿਮਾਰੀਆਂ ਵੀ ਫੈਲ ਗਈਆਂ ਨਾ ਸਾਰੀਆਂ ਹੀ। ਬਾਕੀ ਤੁਸੀਂ ਬਣੇ ਰਹੋ ਬਲੌਗ ਦੇਖ ਰਹੇ ਆ, ਤੁਹਾਨੂੰ ਅੱਗੇ ਦਿਖਾਉਂਦੇ ਆ।